ਦਰਿਆ ਦਰਿਆ ਹੀ ਹੈ ਭਾਈ।
ਅਗਲਾ ਬੋਲਿਓ ਬਾਈ ਘੋੜਾ।
ਹਾਂਜੀ ਬਾਈ, ਜਿਹੜਾ ਅਗਲਾ ਘੋੜਾ ਉਹ ਰਿੰਗ ਦੇ ਨੇੜੇ ਲੈ ਆਓ। ਹਰਵਿੰਦਰ ਸਿੰਘ ਕਾਕਾ ਬਰਾੜ। ਘੋੜੇ ਦਾ ਨਾਮ ਮੁਰਾਦ ਆ, ਸ਼ੇਰੂ ਘੋੜੇ ਦਾ ਬੱਚਾ, ਇਸੇ ਘੋੜੇ ਦਾ ਸਕਾ ਭਰਾ, ਬਾਪ ਵਾਲੇ ਪਾਸਿਓਂ ਵੀ, ਮਾਂ ਵਾਲੇ ਪਾਸਿਓਂ ਵੀ।
ਚਲੋ ਬਾਈ, ਇੱਕ ਗੇੜਾ ਕਟਾ ਕੇ ਚਲੋ।
ਮੁਰ੍ਹਾ ਝੋਟੀਆਂ ਦੋ ਦੰਦ ਮਿਲਕਿੰਗ ਵਾਲੇ ਰਿੰਗ 'ਚ ਲੈ ਆਓ, 2 ਨੰਬਰ ਰਿੰਗ 'ਚ। ਮੁਰ੍ਹਾ ਝੋਟੀਆਂ ਦੋ ਦੰਦ ਮਿਲਕਿੰਗ ਵਾਲੇ ਰਿੰਗ 2 ਨੰਬਰ 'ਚ ਲੈ ਆਓ ਜੀ।
ਹਾਂਜੀ ਬਾਈ, ਜਿਹੜਾ ਆਹ ਵਛੇਰਾ ਹੁਣ ਡਿਸਪਲੇ ਤੇ ਆਇਆ, ਇਹ ਬਾਈ ਮਾਲਕ ਦਾ ਨਾਮ ਆ ਹਰਵਿੰਦਰ ਸਿੰਘ ਕਾਕਾ, 2DD, ਨੇੜੇ ਪਦਮਪੁਰ। ਪਹਿਲਾਂ ਬਾਈ ਦਾ ਬਾਈ ਤੁਸੀਂ ਨੰਬਰ ਨੋਟ ਕਰ ਲਓ, 6376232488। ਇਹ ਵਛੇਰੇ ਦਾ ਨਾਮ ਬਾਈ ਮੁਰਾਦ ਆ, 20-22 ਮਹੀਨੇ ਦੀ ਉਮਰ ਆ, 63 ਪਲੱਸ ਹਾਈਟ ਕਰ ਗਿਆ। ਜਿਹੜਾ ਇਦੂੰ ਪਹਿਲਾਂ ਵਛੇਰਾ ਗਿਆ ਦਰਿਆ, ਉਹਦਾ ਇਹ ਬਾਪ ਵਾਲੇ ਪਾਸਿਓਂ, ਮਾਂ ਵਾਲੇ ਪਾਸਿਓਂ ਸਕਾ ਭਰਾ। ਸ਼ੇਰੂ ਘੋੜੇ ਦਾ ਬੱਚਾ ਜਿਹੜਾ ਦਰਿਆ ਤੋਂ ਪਹਿਲਾਂ ਰਿੰਗ ਚੋਂ ਗਿਆ ਸੀ। ਇਹਦੀ ਮਾਂ ਦਾ ਨਾਮ ਆ ਨੂਰੀ। 2015 ਦੀ ਮੈਂ ਤੁਹਾਨੂੰ ਦੱਸਿਆ ਬਈ ਉਹ ਚੈਂਪੀਅਨ ਘੋੜੀ ਆ। ਉਹਨੇ ਜਿੰਨੇ ਵੀ ਵਛੇਰਿਆਂ ਨੂੰ ਜਨਮ ਦਿੱਤਾ, ਸਾਰੇ ਸਾਹਣ ਹੀ ਬਣੇ ਆ, ਸਟਾਲੀਅਨ ਹੀ ਬਣੇ ਆ। ਇੱਕ ਉਹਨੇ ਵਛੇਰੀ ਦਿੱਤੀ ਸੀ, ਉਹ ਵਛੇਰੀ ਚਲੋ ਇਹ ਦੁਨੀਆ ਤੇ ਨਹੀਂ ਰਹੀ, ਪਦਮ ਤੋਂ ਸੂਈ ਸੀ। ਹੁਣ ਫੇਰ ਉਹਨੇ ਦਿਲਬਾਗ ਮਿੱਡੇ ਵਾਲੇ ਤੋਂ ਵਛੇਰਾ ਦਿੱਤਾ। ਇਹ ਵਛੇਰੇ ਦੀ 22 ਕੁ ਮਹੀਨੇ ਉਮਰ ਆ, ਹਜੇ 2-3 ਮਹੀਨਿਆਂ ਨੂੰ ਮਾਲਕ ਕਹਿੰਦਾ ਵੀ ਇਹਦੀ ਸਟੱਡ ਓਪਨ ਕਰਾਂਗੇ। ਇਹ ਸੁਲਤਾਨ ਰੋਹੀ ਵਾਲੇ ਦੀ ਬਲੱਡ ਲਾਈਨ ਚੋਂ ਆ ਬਾਈ, ਕਿਉਂਕਿ ਇਹਦਾ ਦਾਦਾ ਸੁਲਤਾਨ ਰੋਹੀ ਵਾਲੇ ਵਾਲਾ ਘੋੜਾ ਸੀ। ਘੋੜੇ ਦਾ ਇਹਦਾ ਨਾਮ ਮੁਰਾਦ ਆ, ਪਰ ਅੱਜ ਤੋਂ ਬਾਅਦ ਇਹਦਾ ਨਾਮ ਵੀ ਬਦਲਾਂਗੇ, ਚੇਂਜ ਕਰਾਂਗੇ।
ਬਾਈ, ਖਾਲੀ ਫਾਰਮ ਕਿਹਦੇ ਕੋਲੇ ਪਈ ਆ? ਉੱਥੇ ਬਾਈ ਇੱਕ ਫਾਰਮ ਭਰ ਕੇ ਲਈਂ ਉੱਥੇ ਆਪਣੇ ਨਾਲ ਵਾਲੇ ਘੋੜੇ ਵਾਲਾ ਯਾਰ, ਜਾਈਂ। ਦਿਓ, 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 ਦਿਓ। ਬਾਈ, ਅਗਲਾ ਹੈਰੀ ਔਲਖ ਦਾ ਘੋੜਾ ਬੋਲੇ ਜੀ, ਅਨਾਉਂਸ ਕਰ ਦਿਓ, ਨੇੜੇ ਲਿਆ। ਕਿਹਦੇ ਕੋਲੇ ਮਾਈਕ?
दो दांत कटड़ी मुर्रा का जो ब्यूटी का है, दो दांत का कटड़ियों का, वो जी रिंग नंबर 2 में मिल्किंग एरिया वाले रिंग में ले आए जी। दो दांत कटड़ी।
ਹੈਲੋ, ਹੈਲੋ। ਬਾਈ ਜੀ, ਅਗਲਾ ਘੋੜਾ ਹੈਰੀ ਔਲਖ ਦਾ ਮਾਝਾ ਸਟੱਡ ਫਾਰਮ ਤੋਂ ਰਿੰਗ 'ਚ ਲੈ ਕੇ ਆਉਣ ਜੀ।
ਹਾਂਜੀ ਬਾਈ, ਅਗਲਾ ਘੋੜਾ ਨੀਲ ਕਮਲ ਰਿੰਗ ਦੇ ਵਿੱਚ ਲੈ ਕੇ ਆਉਣ। ਇਹ ਘੋੜੇ ਦੀ ਆਪਣੇ ਪੇਜ ਤੇ ਵੀਡੀਓ ਵੀ ਪਈ ਆ, ਪਿਛਲੇ ਸਾਲ ਕਰੀ ਸੀ। ਇਹ ਘੋੜੇ ਦਾ ਨਾਮ ਨੀਲ ਕਮਲ ਆ, ਇਹਦਾ ਬਾਪ ਕਾਲਾ ਕਾਂਟਾ, ਜਿਹੜਾ ਪੰਜਾਬੀ ਸੌਂਗਾਂ ਦੇ ਵਿੱਚ ਵੀ ਨਾਂ ਆਇਆ। ਅਲੀ ਸ਼ਾਨ ਦਾ ਪੋਤਰਾ ਇਹ। ਇਹਦੀ ਜਿਹੜੀ ਮਾਂ ਸੀ, ਉਹ ਮੱਜੂਕੇ ਵਾਲੇ ਫੌਜੀ ਘੋੜੇ ਦੀ ਸੀ। 6 ਸਾਲ ਉਮਰ ਹੈ ਇਹਦੀ। ਹਨੂਮਾਨਗੜ੍ਹ ਬਾਈ 2021 ਦੇ ਵਿੱਚ ਇਹਨੇ ਦੂਜਾ ਸਥਾਨ ਪ੍ਰਾਪਤ ਕਰਿਆ ਸੀ। ਪੁਸ਼ਕਰ ਸ਼ੋਅ ਮੇਲੇ ਚੋਂ ਇਹਨੇ ਟੌਪ ਤੇ ਰਿਹਾ ਸੀਗਾ। ਦੋ ਸ਼ੋਅ ਵਿਨਰ ਆ ਬਾਈ। ਨੀਲ ਕਮਲ ਇਹਦਾ ਨਾਂ, ਕਾਲੇ ਕਾਂਟੇ ਦਾ ਇਹ ਬੱਚਾ, ਅਲੀ ਸ਼ਾਨ ਦਾ ਪੋਤਰਾ। ਇਹ 3BB Padampur ਬਾਈ ਹੈਰੀ ਔਲਖ ਕੋਲੇ ਆ, ਮਾਝਾ ਸਟੱਡ ਫਾਰਮ ਤੇ। ਬਾਈ ਦਾ ਨੰਬਰ ਨੋਟ ਕਰ ਲਓ, 97820 58503। ਬਹੁਤ ਚੰਗਾ ਬਾਈ ਇਹ ਘੋੜਾ। ਇਹਨੇ ਜਿੰਨੇ ਵੀ ਬੱਚੇ ਪੈਦਾ ਕਰੇ ਆ ਅੱਜ ਤੱਕ, ਕਾਲੇ ਰੰਗ ਦੇ ਪਟਿਆਂ ਵਾਲੇ ਜਾਂ ਪੰਜ ਕਲਿਆਣ ਬੱਚੇ ਪੈਦਾ ਕਰੇ ਆ, ਕਿਉਂਕਿ ਪਿਛਲੇ ਸਾਲ ਬਾਈ ਨੇ ਮੈਨੂੰ ਇਹਦੇ ਬਹੁਤ ਬੱਚਿਆਂ ਦੀਆਂ ਫੋਟੋ ਦਿੱਤੀਆਂ ਸੀਗੀਆਂ, ਆਪਾਂ ਵਿੱਚ ਵੀ ਲਾਈਆਂ ਸੀ ਵੀਡੀਓ ਦੇ। ਇਹ 3BB ਸ਼੍ਰੀ 3BB Padampur, ਇਹ ਘੋੜਾ ਬਾਈ ਹੈਰੀ ਔਲਖ ਕੋਲੇ ਆ। ਨੀਲ ਕਮਲ ਇਹਦਾ ਨਾਮ ਆ, ਕਾਲੇ ਕਾਂਟੇ ਦਾ ਬੱਚਾ ਇਹ ਬਾਈ, ਅਲੀ ਸ਼ਾਨ ਦਾ ਪੋਤਰਾ। ਇਹ ਦੋ ਬਲੱਡ ਲਾਈਨਾਂ, ਇੱਕ ਅਲੀ ਸ਼ਾਨ ਵਾਲੀ ਆ, ਦੂਜੀ ਬਾਈ ਬਲੱਡ ਲਾਈਨ ਇਹਦੇ ਵਿੱਚ ਮੱਝੂਕੇ ਵਾਲੀ ਆ।
ਆ ਜਾ ਵੀਰੇ, ਆ ਜਾ ਫਟਾਫਟ ਯਾਰ।
ਹਾਂਜੀ ਬਾਈ, ਅਗਲਾ ਘੋੜਾ ਰਿੰਗ ਕੋਲੇ ਲੈ ਆਉਣ, ਰਾਜ ਵਿਰਾਟ ਘੋੜੇ ਦਾ ਨਾਮ ਆ, ਬਾਈ ਰਣਦੀਪ ਬਰਾੜ ਕੋਲੇ।
ਚਲੋ ਵੀ ਅਗਲਾ, ਅਗਲਾ ਬੁਲਾਓ।
ਰਣਦੀਪ ਬਾਈ, ਲੈ ਆ ਛੇਤੀ ਘੋੜਾ।
ਬਾਈ ਗੋਪੀ, ਅਗਲੇ ਦਾ ਵੀ ਬੋਲ ਦੇ।
ਅਗਲਾ ਘੋੜਾ ਵੀ ਬਾਈ ਤਿਆਰ ਰੱਖੇ, ਮੋਹਨਪੁਰੇ ਵਾਲਾ ਰਵੀ ਬਰਾੜ, ਬਾਦਲ ਘੋੜਾ ਰਿੰਗ ਦੇ ਨੇੜੇ ਲੈ ਆਵੇ। ਹਾਂਜੀ ਬਾਈ, ਆਹ ਘੋੜਾ ਆ ਗਿਆ ਰਾਜ ਵਿਰਾਟ। ਇਹਦਾ ਬਾਪ ਆ ਰਾਜ ਸ਼ੇਖਰੇ ਵਾਲਾ ਤੇ ਦਾਦਾ ਇਹਦਾ ਹੈਗਾ ਰਤਨਾਕਰ।
ਇਹਦੀ ਜਿਹੜੀ ਮਾਂ ਸੀ, ਉਹਦਾ ਨਾਮ ਸੀ ਕਾਵੀਆ ਦੇਵਰਾਜ ਦੀ ਬਈ ਉਹ ਆਪ ਸੀ।
ਗੌਰੀ ਸ਼ੰਕਰ ਚੱਕ ਕੇ ਲੈ।
ਇਹ ਘੋੜੇ ਦੀ ਉਮਰ 12 ਸਾਲ ਆ, 63 ਪਲੱਸ ਹਾਈਟ ਆ। ਦੇਵ ਦਰਬਾਰ ਲਾਈਨ ਦੀ ਇਹਦੀ ਮਾਂ ਸੀ ਬਾਈ। ਆਪ ਇਹ ਰਤਨਾਕਰ ਦਾ ਪੋਤਰਾ, ਰਾਜ ਵਿਰਾਟ ਇਹ ਘੋੜੇ ਦਾ ਨਾਮ ਆ। 44 GG Shri Ganganagar, ਇਹ ਬਾਈ ਰਣਦੀਪ ਬਰਾੜ ਕੋਲੇ ਆ ਘੋੜਾ। ਇਹਦੇ ਬਾਈ ਜਿਹੜੇ ਬੱਚੇ ਆ ਨਾ, ਉਹ ਦੱਸਣ ਦੀ ਲੋੜ ਨਹੀਂ ਪੈਂਦੀ, ਆਪੇ ਦੱਸਦੇ ਆ ਵੀ ਅਸੀਂ ਰਾਜ ਵਿਰਾਟ ਦੇ ਬੱਚੇ ਆ। ਤੇ ਬਾਈ ਬਾਕੀ ਬਾਈ ਦੀ ਨਾਲ ਜਿਹੜੀ ਬੇਟੀ ਆ, ਮੇਰਾ ਖਿਆਲ 5-6 ਸਾਲ ਉਮਰ ਆ, ਬਹੁਤ ਸ਼ੌਂਕ ਰੱਖਦੀ ਆ। ਇਹ ਆਪ ਆਉਣ ਸਾਰ ਇੱਥੇ ਸੁਬਾਹ ਕਹਿੰਦੀ ਵੀ ਕੋਈ ਘੋੜੀ ਜਾਂ ਘੋੜਾ ਲਿਆਓ, ਮੈਂ ਰਾਈਡਿੰਗ ਕਰਨੀ ਆ। ਬਾਈ ਦਾ ਨੰਬਰ ਨੋਟ ਕਰ ਲਓ ਇੱਕ ਵਾਰੀ, 9783104416। ਐਵੇਂ ਨਹੀਂ ਬਾਈ ਸਿਆਣੇ ਕਹਿੰਦੇ ਬਈ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਵੇਖੋ ਬਾਈ, 5-6 ਸਾਲ ਦੀ ਬੱਚੀ ਆ, ਸ਼ੌਂਕ ਕਿੰਨਾ। ਤੇ ਨਹੀਂ ਬਾਈ, ਐਡਾ ਕੁ ਬੱਚਾ ਤਾਂ ਦੂਰੋਂ ਖੜੇ ਚੀਕਾਂ ਮਾਰੀ ਜਾਂਦਾ ਵੀ ਘੋੜਾ ਕਿਤੇ ਖਾ ਨਾ ਜਾਵੇ। ਇਹ ਜਿਹੜਾ ਬਾਈ ਸ਼ੌਂਕ ਆ, ਇਹ ਬਲੱਡ ਦੇ ਵਿੱਚ ਹੁੰਦਾ, ਕਿਉਂਕਿ ਬਾਈ ਦੇ ਪਹਿਲਾਂ ਖਾਨਦਾਨ 'ਚ ਸ਼ੌਂਕ ਆ। ਇਹ ਇੱਕ ਹੋਰ ਦੱਸਦਾ, ਘੋੜਾ ਰਜਿਸਟਰਡ ਆ ਬਾਈ, ਇਹਦੇ ਟੈਗ ਲੱਗਿਆ। ਟੈਗ ਉਦੋਂ ਹੀ ਲੱਗਦਾ ਜਦੋਂ ਕੋਈ ਬਾਹਲੀ ਚੰਗੀ ਬਲੱਡ ਲਾਈਨ ਦਾ ਘੋੜਾ ਹੋਵੇ। ਤੇ ਬਈ ਇਹ ਖਾਸ ਕਰਕੇ ਹੁਣ ਰਾਜਸਥਾਨ ਵਾਲਿਆਂ ਵਾਸਤੇ ਆਫਰ ਆ, ਜਿੰਨੀ ਤੁਸੀਂ ਸਟੱਡ ਸਰਵਿਸ ਲੈ ਸਕਦੇ ਆ ਲੈ ਲਓ। ਇਹ ਬਾਈ ਰਣਦੀਪ ਕੋਲੇ ਆ, 44 GG ਵਾਲੇ ਕੋਲੇ। ਨੰਬਰ ਇੱਕ ਵਾਰੀ ਨੋਟ ਕਰ ਲਓ, 9783104416। ਰਤਨਾਕਰ ਦਾ ਪੋਤਰਾ, ਰਾਜ ਸ਼ੇਖਰੇ ਵਾਲੇ ਘੋੜੇ ਦਾ ਬਈ ਇਹ ਪੋਤਾ, ਰਾਜ ਵਿਰਾਟ ਇਹਦਾ ਨਾਂ। ਮਾਰਵਾੜੀ ਬਹੁਤ ਚੰਗਾ ਘੋੜਾ ਬਾਈ, ਇਹਦੀ ਉਮਰ 12 ਸਾਲ ਆ, 63 ਪਲੱਸ ਹਾਈਟ ਆ। ਵੈਸੇ ਬਾਈ ਨੇ 63 ਪਲੱਸ ਲਿਖਾਤੀ, ਮੇਰੇ ਹਿਸਾਬ ਨਾਲ 64 ਹੀ ਹੋਊਗਾ ਇਹ ਘੋੜਾ। ਸਟੱਡ ਸਰਵਿਸ ਇਹਦੀ ਓਪਨ ਆ, ਫੀਸ ਦਾ ਕੋਈ ਚੱਕਰ ਨਹੀਂ। ਵੈਸੇ ਬਾਈ ਨੇ ਮੇਰਾ ਖਿਆਲ 31,000 ਰੱਖੀ ਬਾਈ ਫੀਸ, 31,000 ਰੁਪਿਆ ਫੀਸ ਆ, ਬਾਕੀ ਕੋਲੇ ਤੁਹਾਡਾ ਮਾਨ ਤਾਨ ਕਰਾ ਦਿਆਂਗੇ ਬਾਈ।
ਆਪਣੇ ਨਾਮ ਦੇ ਕਿੱਥੇ ਪਏ ਆ?
ਬਾਈ ਅਗਲਾ ਘੋੜਾ ਬੁਲਾ ਲਓ ਰਿੰਗ 'ਚ।
ਹਾਂਜੀ ਬਾਈ, ਮੋਹਣਪੁਰੇ ਵਾਲਾ ਰਵੀ ਬਰਾੜ ਆਪਦੇ ਦੋਨੇ ਘੋੜੇ ਲੈ ਆਵੇ। ਬਾਦਲ ਘੋੜਾ ਤੇ ਜਿਹੜਾ ਬਾਈ ਕੋਲੇ ਦੂਜਾ ਜੈਮਸ਼ਨ ਘੋੜਾ, ਦੋਨੇ ਘੋੜੇ ਲੈ ਆਵੇ ਬਾਈ ਰਿੰਗ ਦੇ ਵਿੱਚ। ਹਾਂਜੀ ਬਾਈ, ਜਿਹੜਾ ਨੁਕਰਾ ਘੋੜਾ ਆਇਆ ਹੈ, ਘੋੜੇ ਦਾ ਨਾਮ ਬਾਦਲ, ਸਮੁੰਦਰ ਘੋੜੇ ਦਾ ਬਾਈ ਇਹ ਆਪ ਆ। ਇਹਦਾ ਦਾਦਾ ਸੂਰਜ ਘੋੜਾ ਬਾਈ ਮਿੰਟੂ ਕੋਲੇ ਸੀ, ਰੋਡਿਆਂ ਵਾਲੇ ਕੋਲੇ। ਮਾਂ ਦਾ ਨਾਮ ਮੋਰਨੀ ਸੀ, ਡੋਡਾਂ ਵਾਲੇ ਰਾਜੂ ਦੀ ਸੀਗੀ ਉਹ ਘੋੜੀ।
4 ਸਾਲ ਉਮਰ ਆ, 68 ਇੰਚ ਦੀ ਹਾਈਟ ਆ ਬਈ। ਮੋਹਨਪੁਰਾ ਪਿੰਡ ਆ, ਬਾਈ ਰਵੀ ਬਰਾੜ ਕੋਲੇ ਇਹ ਘੋੜਾ। ਇਹਦਾ ਨੰਬਰ ਬਾਈ ਦਾ ਰਵੀ ਬਰਾੜ ਦਾ ਨੋਟ ਕਰ ਲਓ, 9323890001। ਵੈਸੇ ਘੋੜੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ, ਇਹਨੇ ਆਪਦੇ ਬੱਚਿਆਂ ਦੇ ਵਿੱਚ ਇਹਦਾ ਨਾਮ ਬਣਿਆ ਹੋਇਆ। ਸਮੁੰਦਰ ਘੋੜਾ ਖਾਸ ਕਰਕੇ ਰਾਜਸਥਾਨ 'ਚ ਇਸੇ ਘੋੜੇ ਕਰਕੇ ਜਾਣਿਆ ਜਾਂਦਾ, ਕਿਉਂਕਿ ਇਹ ਘੋੜੇ ਨੇ ਜਿੰਨੇ ਵੀ ਬਾਈ ਬੱਚੇ ਪੈਦਾ ਕਰੇ ਆ, ਸਾਰੇ ਕੁੰਡੀ ਕਰਨ ਵਾਲੇ ਬੱਚੇ ਹੋਏ ਆ। ਤੇ ਇੱਕ ਹੋਰ ਗੱਲ ਆ ਬਾਈ, ਆਪਦੇ ਇਹਦੇ ਛਿਵਕਾ ਹੈਗਾ ਪਰ ਇਹਦੇ ਬੱਚਿਆਂ ਦੇ ਛਿਵਕਾ ਨਹੀਂ ਆਉਂਦਾ। 4 ਸਾਲ ਉਮਰ ਇਹਦੀ, 68 ਇੰਚ ਹਾਈਟ ਆ। ਬਾਈ ਨੇ ਫੀਸ ਨਹੀਂ ਲਿਖਾਈ ਫਾਰਮ ਤੇ। ਇਹ ਰਵੀ ਬਰਾੜ ਕੋਲੇ ਆ ਬਾਈ, ਮੋਹਨਪੁਰੇ ਵਾਲੇ ਕੋਲੇ। ਬਰਾੜ ਸਾਹਿਬ, ਅਗਲਾ ਘੋੜਾ।
ਉਹਨੇ ਹੋਰ ਬੋਲਦੇ, ਇੱਕ ਘੋੜਾ ਹੋਰ ਬੋਲਦੇ ਬਈ। 15,000।
ਬਾਈ ਆ ਜਿਹੜਾ ਬਾਦਲ ਘੋੜਾ ਨਾ ਨੁਕਰਾ, ਇਹਦੀ 15,000 ਰੁਪਿਆ ਫੀਸ ਆ। ਇਹ ਸਮੁੰਦਰ ਘੋੜੇ ਦਾ ਬੱਚਾ, ਦਾਦਾ ਇਹਦਾ ਸੂਰਜ ਘੋੜਾ ਸੀ। ਇਹਦਾ ਬਾਪ ਵੀ ਤੇ ਦਾਦਾ ਵੀ ਬਾਈ ਮਿੰਟੂ ਰੋਡਿਆਂ ਵਾਲੇ ਦੇ ਘਰੇ ਜੰਪਲ ਆ। ਇਹਦੀ ਜਿਹੜੀ ਮਾਂ, ਉਹ ਡੋਡਾਂ ਵਾਲੇ ਰਾਜੂ ਘੋੜੇ ਦੀ ਧੀ ਸੀ, ਜਿਹੜਾ ਬਾਈ ਬਿੰਦਰ ਹੋਣਾਂ ਕੋਲੇ ਸਭ ਤੋਂ ਪਹਿਲੋਂ ਪਹਿਲ ਘੋੜਾ ਸੀ।
ਨਹੀਂ ਯਾਰ।
ਆਹ ਘੋੜਾ ਰੋਕ ਕੇ ਆਊਗਾ, ਕਹਿੰਦੇ ਪਹਿਲਾਂ ਅਗਲਾ। ਹਾਂਜੀ।